ਦੋਸਤੋ, ਲਾਈਵ ਹੋਏ Jalandhar Mail TV ਤੋਂ ਦੇਖ ਸਕਦੇ ਬਸਤੀ ਬਾਵਾ ਖੇਲ ਥੋੜੇ ਦਿਨ ਪਹਿਲਾਂ ਇੱਕ ਲੜਾਈ ਝਗੜਾ ਆਇਆ ਸੀ ਸਾਹਮਣੇ ਪਾਰਸ ਸਟੇਟ ਦਾ ਦੇਖ ਸਕਦੇ ਹੋ, ਉਹ ਸਾਹਮਣੇ ਪੱਖ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪੂਰਾ ਮਾਮਲਾ ਕੀ ਸੀ।
ਪਾਰਸ ਸਟੇਟ ਦਾ। ਸੌਰਟ ਆਊਟ ਹੋ ਗਿਆ, ਗੱਲਬਾਤ ਸੀਗੀ ਤਾਂ ਕੀ ਹੁਣ ਕਲੀਅਰ ਹੋਇਆ? ਹਾਂਜੀ ਅਨੁਰਾਧਾ ਜੀ, ਕੀ ਗੱਲਬਾਤ ਜਿਹੜੀ ਅੱਜ ਕਲੀਅਰ ਹੋਈ, ਥਾਣੇ ਪਹੁੰਚੇ?
ਹਾਂਜੀ ਸਰ, ਮੇਰੇ ਹਸਬੰਡ ਆਏ ਨੇ, ਉਹਨਾਂ ਦੀ ਲਾਜ਼ ਵਗੈਰਾ ਆਏ ਨੇ, ਸਾਰੇ ਰਿਲੇਟਿਵਸ ਆਏ ਸੀਗੇ ਉੱਥੇ। ਉਹਨਾਂ ਨੇ ਸੁਲ੍ਹਾ ਮਤਲਬ ਆਪਣਾ ਕਰ ਲਿਆ, ਆਪਣਾ ਦੇ ਦਿੱਤਾ ਸਾਰਾ ਕੁਝ, ਮੇਰੇ ਡਾਕੂਮੈਂਟਸ ਵੀ ਦੇ ਦਿੱਤੇ ਨੇ, ਸੁਲ੍ਹਾ ਵੀ ਕਰ ਲਈ ਹੈ। ਠੀਕ ਹੈ, ਮੇਰੇ ਹਸਬੰਡ ਮੇਰੇ ਨਾਲ ਖੜੇ ਨੇ ਹੁਣ, ਮਤਲਬ ਉਹ ਕਹਿੰਦੇ ਨੇ ਕਿ
ਨਹੀਂ ਤੁਹਾਡੀ ਇੱਕ ਮੰਗ ਸੀ ਉਸ ਦਿਨ ਅਸੀਂ ਰਾਤ ਜਦੋਂ ਤੁਹਾਡੇ ਨਾਲ ਅਸੀਂ ਗੱਲਬਾਤ ਕੀਤੀ ਸੀ।
ਹਾਂਜੀ, ਡਾਕੂਮੈਂਟਸ ਉਹਨਾਂ ਨੇ ਦੇ ਦਿੱਤੇ, ਮੇਰਾ ਪਾਸਪੋਰਟ, ਮੇਰੀ ਰੈਜ਼ੀਡੈਂਸੀ, ਦੋਨੋਂ ਉਹਨਾਂ ਨੇ ਮੈਨੂੰ
ਹਾਂਜੀ, ਰੈਜ਼ੀਡੈਂਸੀ ਤੁਸੀਂ ਕਹਿੰਦੇ ਸੀ ਤੁਹਾਡੇ ਸਹੁਰਾ ਪਰਿਵਾਰ ਤੁਹਾਨੂੰ ਨਹੀਂ ਦੇ ਰਹੇ।
ਹਾਂਜੀ, ਅੱਜ ਦਿੱਤੇ ਉਹਨਾਂ ਨੇ।
ਜਾਂ ਲੜਕਾ ਨਹੀਂ ਦੇ ਰਿਹਾ।
ਹਾਂਜੀ, ਅੱਜ ਐਸਐਚਓ ਸਰ ਨੇ ਬੁਲਾਇਆ ਇੱਥੇ ਤੇ ਇੱਥੇ ਆ ਕੇ ਉਹਨਾਂ ਨੇ ਦੇ ਦਿੱਤੇ ਨੇ ਹੁਣ।
ਜੀ।
ਹਾਂਜੀ।
ਠੀਕ ਹੈ ਜੀ।
ਜੀ, ਹੁਣ ਮਿਲ ਗਏ, ਸਾਡੀ ਸੁਲ੍ਹਾ ਹੋ ਗਈ ਹੈ, ਬਸ ਬਹੁਤ ਬਹੁਤ ਕੋਈ ਹਾਂਜੀ, ਮੇਨਲੀ ਇਹੀ ਮੰਗ ਸੀਗੀ।
ਹੋਰ ਕੀ ਤੁਹਾਡੀ ਮੰਗ ਕੀ ਸੀ? ਮੰਗ ਇਹੀ ਤੁਹਾਡੀ ਮੰਗ ਸੀ?
ਹੁਣ ਬਾਕੀ ਜਿਹੜੀਆਂ ਸੀਗੀਆਂ ਉਹ ਉਹਨਾਂ ਨੇ ਵੀ ਮੰਨ ਲਈਆਂ ਵਾ, ਜੋ ਵੀ ਛੋਟੀ ਮੋਟੀਆਂ ਸੀਗੀਆਂ ਹਸਬੰਡ ਤੇ ਉਹਨਾਂ ਦੇ ਲਾਸ ਨੇ, ਠੀਕ ਹੈ, ਉਹਨਾਂ ਨੇ ਕਹਿ ਦਿੱਤਾ।
ਜੀ।
ਠੀਕ ਹੈ, ਇੱਥੇ ਬਸਤੀ ਬਾਵਾ ਖੇਲ 'ਚ ਆਏ ਸੀ ਅਸੀਂ, ਠੀਕ ਹੈ, ਐਸਐਚਓ ਸਰ ਨੂੰ ਮਿਲੇ ਆ, ਉਹਨਾਂ ਨੇ ਸਾਡੀ ਸੁਲ੍ਹਾ ਕਰਾਤੀ ਹੈ। ਠੀਕ ਹੈ, ਹਸਬੰਡ ਵੀ ਨਾਲ ਹੀ ਖੜੇ ਨੇ, ਇਹਨਾਂ ਨੇ ਵੀ ਮੰਨ ਲਿਆ ਜੋ ਵੀ ਹੈਗਾ, ਠੀਕ ਹੈ। ਹੁਣ ਸਾਰਾ ਕੁਝ ਆਪਾਂ ਇਕੱਠੇ ਨਾਲ ਹੀ ਰਹਿਣਾ ਹੈ, ਠੀਕ ਹੈ। ਇਹਨਾਂ ਨੂੰ ਬਹੁਤ ਬਹੁਤ thank you ਕਰਦੀ ਹਾਂ ਹਰ ਇੱਕ ਚੀਜ਼ ਦਾ, ਜਿਨ੍ਹਾਂ ਨੇ ਵੀ ਮੈਨੂੰ Really-
ਨਹੀਂ, ਜਿੱਦਾਂ ਹੁਣ ਤੁਸੀਂ ਬਾਹਰ ਜਾਣਾ, ਇਹਨਾਂ ਦੇ ਨਾਲ ਹੀ ਤੁਸੀਂ ਜਾਓਗੇ?
ਹਾਂਜੀ, ਬਾਹਰ ਅਸੀਂ ਨਾਲ ਹੀ ਜਾਵਾਂਗੇ, ਬਿਲਕੁਲ।
ਠੀਕ ਹੈ।
ਹਾਂਜੀ।
ਤੇ ਜਿਹੜੀ
ਬਾਕੀ ਬਸ ਹੁਣ ਬਸ thank you so much, ਬਹੁਤ ਬਹੁਤ ਸਪੋਰਟ ਕੀਤੀ ਸਾਰਿਆਂ ਨੇ ਮੇਰੀ।
ਤੁਹਾਡੀ
ਬਸ ਪਲੀਜ਼ ਸਾਰਿਆਂ ਨੂੰ ਮੈਂ ਬਹੁਤ ਬਹੁਤ thank you ਕਹਿਣਾ ਚਾਹਾਂਗੀ, ਵਿਦੇਸ਼ ਜਾਂ ਇੱਥੇ ਬਹੁਤ ਇੰਡੀਆ 'ਚ ਜਿੰਨੇ ਵੀ ਮੇਰੀ ਸਪੋਰਟ ਕੀਤੀ, ਸੀਰੀਅਸਲੀ ਬਹੁਤ ਬਹੁਤ thank you and thank you so much ਜਿੰਨੇ ਵੀ ਮੇਰਾ ਕੀਤਾ, ਬਸ thank you.
ਇੱਧਰ ਬੇਟਾ ਨਾਲ ਨਾਲ ਚੱਲੋ।
ਅੱਛਾ।
ਹਾਂਜੀ ਭਾਜੀ, ਹੁਣ ਦੱਸੋ ਜੀ ਇੰਦਰ ਜੀ।
ਕੁਛ ਨਹੀਂ ਦੱਸਣਾ ਜੀ, ਜੋ ਕੀਤਾ ਇਹਨੇ ਬਹੁਤ ਸੋਹਣਾ ਕੀਤਾ। Thank you very much.
ਤੁਸੀਂ ਦੇਖ ਸਕਦੇ ਹੋ।
ਦੇਖ ਲਿਆ ਜੋ ਵੀ ਹੈਗਾ।
ਨਹੀਂ ਭਾਈ, ਹੁਣ ਤੁਹਾਡਾ ਸੌਰਟ ਆਊਟ ਹੋ ਗਿਆ, ਉਹਨੂੰ ਕਿਵੇਂ ਦੇ ਦੋਗੇ ਜਿਹੜਾ ਚਲੋ?
ਐਗਰੀ ਇਸ ਚੀਜ਼ ਨਾਲ ਮੈਂ ਕਿਹਾ ਠੀਕ ਹੈ, ਐਗਰੀ ਹੈ ਕਿਹਾ।
ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਕੀਤਾ।
ਭਾਈ ਨਾਲ ਬਰਾਬਰ ਐਵੇਂ ਤੇ ਨਹੀਂ ਖੜਾ ਹੋਇਆ।
ਮਤਲਬ ਤੁਹਾਡੀ ਵੀ ਸੈਟੀਸਫੈਕਸ਼ਨ, ਉਹਨਾਂ ਦੀ ਵੀ ਸੈਟੀਸਫੈਕਸ਼ਨ, ਮਤਲਬ ਦੋਨਾਂ ਦੀ ਸੈਟੀਸਫੈਕਸ਼ਨ।
ਯੈਸ, ਐਗਰੀ ਬਹੁਤ ਐਗਰੀ।
ਕੋਈ ਬੰਦਿਸ਼ ਹੀ ਨਾ ਨਾ ਕੋਈ, ਬਿਲਕੁਲ ਰਾਜੀਨਾਮਾ ਹੀ ਨਾ।
ਬਿਲਕੁਲ ਡਨ।
ਠੀਕ ਹੈ।
ਠੀਕ ਹੈ ਜੀ।
ਸੋ ਇਹ
ਬਹੁਤ ਧੰਨਵਾਦ। ਦੇ ਸਕਦੇ ਦੂਜਾ ਪੱਖ ਸਾਹਮਣੇ ਆ, ਦੇ ਸਕਦੇ ਹੋ ਇਹ ਬਸਤੀ ਬਾਵਾ ਖੇਲ ਤੋਂ ਦੇ ਸਕਦੇ ਹੋ ਸਿੱਧੀਆਂ ਤਸਵੀਰਾਂ ਤੇ ਲਾਈਵ Jalandhar Mail TV ਤੋਂ ਦੇ ਸਕਦੇ ਹੋ ਕਿਹਦਾ ਥੋੜੇ ਦਿਨ ਪਹਿਲਾਂ ਕਿਹਾ ਲੜਾਈ ਝਗੜਾ ਆਪਾਂ ਦਿਖਾਇਆ ਸੀ ਜਿਹਨੂੰ ਪਾਰਸ ਸਟੇਟ ਦਾ ਮਾਮਲਾ ਸੀ, ਇੱਕ ਪਾਸਪੋਰਟ ਨੂੰ ਲੈ ਕੇ ਮੀਆਂ ਬੀਬੀ ਦਾ ਲੜਾਈ ਝਗੜਾ ਬਹੁਤ ਜ਼ਿਆਦਾ ਬਈ।
ਝਗੜਾ ਹੋਇਆ ਸੀ।
ਉਹਨਾਂ ਦਾ ਕਹਿਣਾ ਸੀ ਮੇਰਾ ਸਹੁਰਾ ਪਰਿਵਾਰ ਮੈਨੂੰ ਕੁੱਟਦੇ ਆ ਬਈ। ਉਹਨਾਂ ਦੇ ਆਪਸ 'ਚ ਬਹਿ ਕੇ ਬਸਤੀ ਬਾਵਾ ਕੇ ਥਾਣੇ ਰਾਜੀਨਾਮਾ ਹੋ ਚੁੱਕਾ, ਜੋ ਉਹਨਾਂ ਦੇ ਪੇਪਰ ਸੀ, ਪਾਸਪੋਰਟ ਸੀ, ਉਹਨਾਂ ਨੂੰ ਮਿਲ ਚੁੱਕਾ ਆ, ਜੋ ਵੀ ਪੇਪਰ ਸੀ। ਬਹੁਤ ਧੰਨਵਾਦ। ਸਾਡੇ ਚੈਨਲ ਜੁੜੇ ਰਹਿਣ ਦਾ Jalandhar Mail TV ਨਾਲ ਕੋਈ ਨਵੀਂ ਅਪਡੇਟ ਵੀ ਲਾਈਵ ਹੋ ਕੇ ਦੱਸਾਂਗੇ। ਬਹੁਤ ਧੰਨਵਾਦ ਸਾਡੇ ਚੈਨਲ ਨਾਲ ਜੁੜੇ ਰਹਿਣ ਦਾ ਸਾਰੇ ਭੈਣ ਭਰਾਵਾਂ ਦਾ।